ਆਖਰ ਉਹ ਕਿਹੜਾ ਸਿੱਖ ਰਾਜਾ ਸੀ ਜਿਨੇ ਪੁਰਾਤਨ ਇਤਿਹਾਸਿਕ ਸ਼ਹਿਰ ਸਰਹੰਦ ਦੀਆਂ ਇੱਟਾਂ ਤੱਕ ਗੋਰੀ ਸਰਕਾਰ ਨੂੰ ਵੇਚ ਦਿੱਤੀਆਂ? ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਤੇ ਵੱਡੇ ਵੱਡੇ ਗੁਰੂ ਘਰ ਤਾਂ 18ਵੀਂ ਸਦੀ 'ਚ ਹੀ ਉਸਾਰ ਦਿੱਤੇ ਗਏ ਸਨ, ਪਰ ਫੇਰ ਵੀ 1924 ਤੱਕ ਇਹਨਾਂ ਗੁਰੂ ਘਰਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੀ ਨਹੀਂ ਕੀਤਾ ਗਿਆ। ਪੁਰਾਤਨ ਸਮੇਂ 'ਚ ਜਦੋਂ ਸਿੱਖ ਸ਼ਰਧਾਲੂ ਫਤਿਹਗੜ੍ਹ ਸਾਹਿਬ ਜਾਂਦੇ ਸਨ ਤਾਂ ਉੱਥੋਂ ਦੀਆਂ ਇੱਟਾਂ ਪੁੱਟ ਕੇ ਆਪਣੇ ਘਰ ਲਿਆ ਕੇ ਰੂੜੀ ਤੇ ਕਿਉਂ ਸੁੱਟਦੇ ਹੁੰਦੇ ਸਨ? ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਕਿੰਨੀ ਵਾਰ ਉਸਾਰੇ ਗਏ ਤੇ ਕਿੰਨੀ ਵਾਰ ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ? ਸ਼੍ਰੀ ਫਤਿਹਗੜ੍ਹ ਸਾਹਿਬ ਨਾਲ ਜੁੜਿਆ ਇਹ ਸਾਰਾ ਇਤਿਹਾਸ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਤੁਸੀਂ ਸਾਡੇ ਵੀਡੀਓਜ਼ ਨੂੰ ਇੰਨਾ ਸਤਿਕਾਰ ਦਿੰਦੇ ਹੋ, ਆਪ ਸਭ ਦਾ ਲੱਖ ਲੱਖ ਸ਼ੁਕਰਾਨਾ, ਪਰ ਵੀਡੀਓ ਵੇਖਣ ਵਾਲੀ 90% ਸੰਗਤ ਨੇ ਚੈਨਲ ਨੂੰ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ। ਸੋ ਅੱਗੇ ਵਧਣ ਤੋਂ ਪਹਿਲਾਂ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਿਰਫ 6 ਸਾਲ ਦੇ ਅੰਦਰ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਦੱਖਣ ਤੋਂ ਆ ਕੇ ਪੰਜਾਬ 'ਚ ਤੜਥੱਲੀ ਮਚਾ ਦਿੱਤੀ। ਚੱਪੜਚਿੜੀ ਦੇ ਮੈਦਾਨ 'ਚ ਗੁਰੂ ਮਾਰੀ ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਪਾਪੀ ਵਜ਼ੀਰ ਖਾਨ ਤੇ ਸੁੱਚਾਨੰਦ ਤੋਂ ਉਹਨਾਂ ਦੇ ਕੀਤੇ ਜ਼ੁਲਮਾਂ ਦਾ ਇੱਕ ਇੱਕ ਕਰਕੇ ਬਦਲਾ ਲਿਆ। ਕਿਸ ਤਰ੍ਹਾਂ ਵਜ਼ੀਰ ਖਾਨ ਨੂੰ ਦਰਖਤ ਨਾਲ ਪੁੱਠਾ ਲਮਕਾ ਕੇ ਅੱਗ ਲਾ ਦਿੱਤੀ, ਕਿਸ ਤਰ੍ਹਾਂ ਲੁੱਤੀ ਲਾਊ ਸੁੱਚਾਨੰਦ ਦੇ ਨੱਕ 'ਚ ਨਕੇਲ ਪਾ ਕੇ ਉਹਨੂੰ ਸਰਹੰਦ ਦੀਆਂ ਗਲੀਆਂ 'ਚ ਘੁਮਾਇਆ ਗਿਆ। ਇਹਨਾਂ ਸਭ ਦਾ ਜ਼ਿਕਰ ਆਪਾਂ ਆਲਰੇਡੀ ਇੱਕ ਵੀਡੀਓ ਵਿੱਚ ਕਰ ਚੁੱਕੇ ਹਾਂ। ਸਰਹੰਦ ਫਤਿਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਤੁਰੰਤ ਪੈਰ ਨਾਲ ਸ਼ਹੀਦੀਆਂ ਵਾਲੇ ਸਥਾਨ ਤੇ ਇੱਕ ਗੁਰੂ ਘਰ ਦੀ ਉਸਾਰੀ ਕਰਵਾਈ ਤੇ ਪਾਪੀਆਂ ਦੇ ਸ਼ਹਿਰ ਸਰਹੰਦ ਦਾ ਨਾਮ ਵੀ ਬਦਲ ਕੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਫਤਿਹਗੜ੍ਹ ਸਾਹਿਬ ਕਰ ਦਿੱਤਾ। ਪਰ ਅਫਸੋਸ, ਗੁਰੂ ਘਰ ਦੀ ਇਹ ਇਮਾਰਤ ਮਸਾਂ 6 ਸਾਲ ਹੀ ਸਲਾਮਤ ਰਹੀ ਤੇ ਸਨ 1716 ਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਰਹੰਦ ਇੱਕ ਵਾਰ ਫੇਰ ਮੁਗਲਾਂ ਦੇ ਕਬਜ਼ੇ 'ਚ ਆ ਗਿਆ। ਇਹ ਸਿੱਖਾਂ ਦੇ ਲਈ ਉਹ ਕਾਲਾ ਦੌਰ ਸੀ ਜਦੋਂ ਸਿੱਖ ਨੂੰ ਵੇਖਦੇ ਹੀ ਕਤਲ ਕਰ ਦੇਣ ਦਾ ਹੁਕਮ ਸੀ। ਇੰਜ ਮੰਨਿਆ ਜਾਂਦਾ ਸੀ ਜਿਵੇਂ ਦੁਨੀਆ ਦੇ ਨਕਸ਼ੇ ਤੇ ਕੋਈ ਸਿੱਖ ਬਚਿਆ ਹੀ ਨਹੀਂ। ਤਾਂ ਇਹੋ ਜਿਹੇ ਵਿਪਦਾ ਭਰੇ ਦੌਰ 'ਚ ਗੁਰੂ ਘਰ ਦਾ ਝੂਲਦਾ ਨਿਸ਼ਾਨ ਸਾਹਿਬ ਵੈਰੀਆਂ ਨੂੰ ਕਿੱਥੇ ਬਰਦਾਸ਼ਤ ਹੋਣਾ ਸੀ। ਪਰ ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਫਿਰ ਸਿੱਖ ਮਿਸਲਾਂ ਹੋਂਦ ਵਿੱਚ ਆਈਆਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ 'ਚ ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਹਰੀ ਸਿੰਘ ਭੰਗੀ ਤੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਵਰਗੇ ਮਿਸਲਾਂ ਦੇ ਸਰਦਾਰਾਂ ਨੇ ਰਲ ਕੇ ਸਰਹੰਦ ਤੇ ਹੱਲਾ ਬੋਲ ਦਿੱਤਾ। ਸਰਹੰਦ ਦੇ ਹਾਕਮ ਜੈਨ ਖਾਨ ਨੂੰ ਨਰਕਾਂ 'ਚ ਪਹੁੰਚਾ ਕੇ ਇੱਕ ਵਾਰ ਫੇਰ ਸਰਹੰਦ ਖਾਲਸੇ ਦੇ ਨਾਮ ਕਰ ਦਿੱਤਾ। ਇਸ ਪਾਪੀ ਧਰਤੀ ਤੇ ਸਿੱਖਾਂ ਨੂੰ ਇੰਨਾ ਰੋਹ ਸੀ ਕਿ ਇੱਥੋਂ ਦੀ ਇੱਕ ਇੱਕ ਇਮਾਰਤ ਢਹਿ ਢੇਰੀ ਕਰ ਦਿੱਤੀ ਗਈ। ਵੱਡੇ ਵੱਡੇ ਰਈਸਜ਼ਾਦਿਆਂ ਤੇ ਸਰਕਾਰੀ ਅਹੁਦੇਦਾਰਾਂ ਦੇ ਆਲੀਸ਼ਾਨ ਮਹਿਲ ਹਾਥੀਆਂ ਦੇ ਮਗਰ ਬੰਨ੍ਹ ਕੇ ਢਹਿ ਢੇਰੀ ਕਰ ਦਿੱਤੇ। ਸਿਰਫ ਕੁਝ ਕੁ ਹਿੰਦੂ ਮਹੱਲੇ ਜੋ ਕਿ ਗੁਰੂ ਘਰ ਦੇ ਦੋਖੀ ਨਹੀਂ ਸਨ, ਬਸ ਉਹੀ ਸਲਾਮਤ ਰਹੇ। ਗੁਰੂ ਦੇ ਸਿੰਘ ਇਸ ਪਾਪੀਆਂ ਦੇ ਸ਼ਹਿਰ ਨੂੰ ਇੰਨਾ ਅਭਾਗਾ ਮੰਨਦੇ ਸਨ ਕਿ ਉਹਨਾਂ ਨੂੰ ਇੱਥੇ ਰੁਕ ਕੇ ਆਰਾਮ ਤੱਕ ਕਰਨਾ ਮਨਜ਼ੂਰ ਨਹੀਂ ਸੀ। ਸਾਰਾ ਦਿਨ ਇਸ ਨਗਰ ਤੇ ਆਪਣਾ ਰੋਹ ਕੱਢਣ ਤੋਂ ਬਾਅਦ ਉਹ ਰਾਤੀ ਇਸ ਨਗਰ ਦੀ ਹੱਦ ਤੋਂ ਬਾਹਰ ਜਾ ਕੇ ਤੰਬੂਆਂ 'ਚ ਰਾਤ ਗੁਜ਼ਾਰਦੇ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨਾਂ ਦੀ ਭਾਲ ਲਈ ਨਗਰ ਦੇ ਕੁਝ ਬਜ਼ੁਰਗਾਂ ਨੂੰ ਆਪਣੇ ਪਾਸ ਬੁਲਾਇਆ, ਕਿਉਂਕਿ ਇਹਨਾਂ ਬਜ਼ੁਰਗਾਂ ਨੇ ਉਹ ਸ਼ਹੀਦੀਆਂ ਆਪਣੀ ਅੱਖੀਂ ਵੇਖੀਆਂ ਸਨ। ਸੋ ਉਹਨਾਂ ਦੀ ਨਿਸ਼ਾਨਦੇਹੀ ਵਾਲੇ ਪਵਿੱਤਰ ਸ਼ਹੀਦੀ ਸਥਾਨਾਂ ਤੇ ਸਭ ਤੋਂ ਪਹਿਲਾਂ ਇੱਕ ਥੜੇ ਦੀ ਉਸਾਰੀ ਕਰਵਾਈ ਗਈ ਤੇ ਫਿਰ ਉਸ ਥੜੇ ਤੇ ਸਿੰਘਾਂ ਨੇ ਚੰਦੋਆ ਸਾਹਿਬ ਤਾਣ ਕੇ ਉੱਥੇ ਪੰਜ ਸ਼ਸਤਰਾਂ ਦੀ ਸਥਾਪਨਾ ਕੀਤੀ ਤੇ ਥੜੇ ਦੇ ਕੋਲ ਨਿਸ਼ਾਨ ਸਾਹਿਬ ਝੁਲਾ ਦਿੱਤਾ। ਤੇ ਫਿਰ ਸਿੰਘ ਇਹਨਾਂ ਸ਼ਸਤਰਾਂ ਨੂੰ ਗੁਰੂ ਸਰੂਪ ਜਾਣ ਕੇ ਉਹਨਾਂ ਤੇ ਚੌਰ ਕਰਦੇ, ਮਾਇਆ ਭੇਟਾ ਕਰਕੇ ਮੱਥਾ ਟੇਕਦੇ। ਸਵੇਰੇ ਸ਼ਾਮ ਉੱਥੇ ਕੀਰਤਨ ਹੁੰਦਾ ਤੇ ਗੁਰੂ ਦੀ ਤੇਗ ਤੇ ਅਟੁੱਟ ਲੰਗਰ ਵਰਤਾਇਆ ਜਾਂਦਾ। ਤੇ ਇਸ ਤੋਂ ਬਾਅਦ ਸਰਹੰਦ ਸ਼ਹਿਰ, ਜੋ ਕਿ ਹੁਣ ਇੱਕ ਵਾਰ ਫੇਰ ਫਤਿਹਗੜ੍ਹ ਸਾਹਿਬ ਹੋ ਗਿਆ ਸੀ, ਉੱਥੇ ਮਿਸਲਾਂ ਦੇ ਸਰਦਾਰਾਂ ਨੇ ਇੱਕ ਵਾਰ ਫੇਰ ਵੱਖ-ਵੱਖ ਗੁਰੂ ਘਰਾਂ ਦੀ ਉਸਾਰੀ ਕਰਵਾਈ। ਇੱਥੇ ਇੱਕ ਗੱਲ ਹੋਰ ਸਾਂਝੀ ਕਰਨੀ ਬਣਦੀ ਹੈ ਕਿ ਫਤਿਹਗੜ੍ਹ ਸਾਹਿਬ ਵਿੱਚ ਤਾਂ ਪਵਿੱਤਰ ਸਥਾਨਾਂ ਦੀ ਸਾਰ ਸੰਭਾਲ ਦਾ ਕੰਮ ਚੱਲ ਰਿਹਾ ਸੀ, ਪਰ ਇਹ ਉਹੀ ਸਮਾਂ ਸੀ ਜਦੋਂ ਉਧਰ ਦੂਜੇ ਪਾਸੇ ਸਾਡਾ ਦਰਬਾਰ ਸਾਹਿਬ ਵੀ ਢਹਿ ਢੇਰੀ ਹੋਇਆ ਪਿਆ ਸੀ। ਅਹਿਮਦ ਸ਼ਾਹ ਅਬਦਾਲੀ ਨੇ ਤੋਪਾਂ ਦੇ ਗੋਲਿਆਂ ਨਾਲ ਸਾਡਾ ਪਵਿੱਤਰ ਸਥਾਨ ਮਲਬੇ ਵਿੱਚ ਤਬਦੀਲ ਕਰਤਾ ਸੀ ਤੇ ਇੱਧਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਚਾਹੁੰਦੇ ਸਨ ਕਿ ਸਰਹੰਦ ਤੋਂ ਲੁੱਟਿਆ ਗਿਆ ਸ਼ਾਹੀ ਖਜ਼ਾਨਾ ਗੁਰੂ ਘਰ ਲਈ ਹੀ ਵਰਤਿਆ ਜਾਵੇ। ਸੋ ਦਰਬਾਰ ਸਾਹਿਬ ਦੀ ਉਸਾਰੀ ਲਈ ਮਾਇਆ ਜਟਾਉਣ ਵਾਸਤੇ ਸਰਦਾਰ ਸਾਹਿਬ ਨੇ ਜ਼ਮੀਨ ਤੇ ਇੱਕ ਚਾਦਰ ਵਿਛਾਈ ਤੇ ਸਰਹੰਦ ਤੋਂ ਲੁੱਟਿਆ 9 ਲੱਖ ਰੁਪਈਆ ਉੱਤੇ ਢੇਰੀ ਕਰਤਾ ਤੇ ਇਸ ਤੋਂ ਬਾਅਦ ਬਾਕੀ ਦੇ ਸਰਦਾਰਾਂ ਨੇ ਵੀ ਰਲ ਕੇ 5 ਲੱਖ ਰੁਪਈਆ ਉਸ ਚਾਦਰ ਤੇ ਢੇਰੀ ਕਰਤਾ। ਸੋ ਅੱਜ ਆਪਾਂ ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਦੇ ਦਰਸ਼ਨ ਕਰਦੇ ਹਾਂ, ਇਹਦੀ ਉਸਾਰੀ ਦੀ ਸ਼ੁਰੂਆਤ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਹੀ ਹੋਈ ਸੀ ਤੇ ਆਖਰਕਾਰ ਹੁਣ ਵਾਰੀ ਸੀ ਕਿਸੇ ਇੱਕ ਸਰਦਾਰ ਨੂੰ ਫਤਿਹਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਸੌਂਪਣ ਦੀ, ਪਰ ਮਿਸਲਾਂ ਦਾ ਕੋਈ ਵੀ ਸਰਦਾਰ ਇਸ ਗੁਰੂਮਾਰੀ ਧਰਤੀ ਨੂੰ ਲੈਣਾ ਨਹੀਂ ਸੀ ਚਾਹੁੰਦਾ। ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਆਖਰਕਾਰ ਇਹ ਫੈਸਲਾ ਲਿਆ ਗਿਆ ਕਿ ਇੱਥੋਂ ਦੇ ਵਸਨੀਕ ਜਿਹੜੇ ਸਰਦਾਰ ਨੂੰ ਚੁਣਨਗੇ, ਫਤਿਹਗੜ੍ਹ ਸਾਹਿਬ ਉਹਨਾਂ ਨੂੰ ਦੇ ਦਿੱਤਾ ਜਾਊਗਾ। ਸੋ ਫਤਿਹਗੜ੍ਹ ਸਾਹਿਬ ਦੇ ਲੋਕਲ ਵਸਨੀਕਾਂ ਨੇ ਸਰਦਾਰ ਬੁੱਢਾ ਸਿੰਘ ਦਾ ਪੱਲਾ ਫੜਿਆ। ਸਰਦਾਰ ਬੁੱਢਾ ਸਿੰਘ ਜੀ ਨੂੰ ਹਾਂ ਤਾਂ ਕਰਨੀ ਪਈ, ਪਰ ਉਹ ਕਦੇ ਵੀ ਦਿਲੋਂ ਇਸ ਗੁਰੂਮਾਰੀ ਧਰਤੀ ਨਾਲ ਜੁੜ ਨਹੀਂ ਪਾਏ ਤੇ 6 ਮਹੀਨੇ ਬਾਅਦ ਹੀ ਉਹਨਾਂ ਨੇ 25,000 ਰੁਪਈਆ ਲੈ ਕੇ ਇਹ ਸ਼ਹਿਰ ਪਟਿਆਲਾ ਰਿਆਸਤ ਦੇ ਮਾਲਕ ਬਾਬਾ ਆਲਾ ਸਿੰਘ ਨੂੰ ਸੌਂਪ ਦਿੱਤਾ। ਉਸ ਪੁਰਾਤਨ ਸਮੇਂ ਦੇ ਸਿੱਖ ਆਪਣੇ ਗੁਰੂ ਸਾਹਿਬ ਨਾਲ ਇੰਨਾ ਪਿਆਰ ਕਰਦੇ ਸਨ ਕਿ ਉਦੋਂ ਦੇ ਸਿੱਖਾਂ 'ਚ ਇੱਕ ਖਾਸ ਰਵਾਇਤ ਪ੍ਰਚਲਿਤ ਸੀ ਕਿ ਜਦੋਂ ਵੀ ਕੋਈ ਸਿੱਖ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦਰਸ਼ਨ ਕਰਨ ਜਾਂਦਾ ਤਾਂ ਉੱਥੋਂ ਦੇ ਉਜਾੜੇ ਹੋਏ ਸਰਹੰਦ ਸ਼ਹਿਰ ਦੀਆਂ ਪੰਜ ਇੱਟਾਂ ਆਪਣੇ ਨਾਲ ਲੈ ਕੇ ਆਉਂਦਾ ਤੇ ਉਹਨਾਂ ਨੂੰ ਤੋੜ ਕੇ ਜਾਂ ਤਾਂ ਦਰਿਆ 'ਚ ਜਾਂ ਰੂੜੀ ਵਰਗੀ ਕਿਸੇ ਮਾੜੀ ਥਾਂ ਤੇ ਸੁੱਟ ਕੇ ਆਪਣਾ ਰੋਸ ਪ੍ਰਗਟ ਕਰਦਾ। ਉਦੋਂ ਦੇ ਤੇ ਅੱਜ ਦੇ ਸਿੱਖਾਂ ਵਿੱਚ ਕਿੰਨਾ ਫਰਕ ਹੈ, ਸਾਡੇ ਸਿੱਖ ਧਰਮ ਦੇ ਕੀ ਸਿਧਾਂਤ, ਕੀ ਰਵਾਇਤਾਂ ਹਨ, ਜੇ ਇਹਦੇ ਬਾਰੇ ਸਾਨੂੰ ਆਪ ਨੂੰ ਹੀ ਨਹੀਂ ਪਤਾ ਹੋਊਗਾ ਤਾਂ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਕੀ ਸਿਖਾਵਾਂਗੇ? ਜਨਮ ਤੋਂ ਲੈ ਕੇ ਮਰਨ ਤੱਕ ਇੱਕ ਸਿੱਖ ਦੇ ਆਪਣੇ ਧਰਮ ਅਨੁਸਾਰ ਕੀ ਰਵਾਇਤਾਂ ਹਨ, ਕੀ ਸਿਧਾਂਤ ਹਨ, ਇਹਨਾਂ ਸਭ ਨਾਲ ਜਾਣੂ ਕਰਵਾਉਂਦੀ ਹੈ ਸਾਡੀ ਇਹ ਕਿਤਾਬ ਸਿੱਖ ਰਵਾਇਤਾਂ ਦੀ ਗੁੜ੍ਹਤੀ। ਬਿਲਕੁਲ ਹੀ ਸਰਲ ਭਾਸ਼ਾ ਵਿੱਚ ਲਿਖੀ ਇਹ ਈ-ਬੁੱਕ ਖਰੀਦਣਾ ਚਾਹੋ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। ਸਮੇਂ 'ਚ ਅੱਗੇ ਵਧੀਏ ਤਾਂ ਜਦੋਂ ਬਾਬਾ ਆਲਾ ਸਿੰਘ ਦਾ ਪੜਪੋਤਾ ਮਹਾਰਾਜਾ ਕਰਮ ਸਿੰਘ ਪਟਿਆਲੇ ਦੇ ਤਖਤ ਤੇ ਬੈਠਾ ਤਾਂ ਉਹਨਾਂ ਨੇ ਫਤਿਹਗੜ੍ਹ ਸਾਹਿਬ ਦੇ ਗੁਰੂ ਘਰਾਂ ਦੀ ਉਸਾਰੀਆਂ ਦਾ ਕੰਮ ਇੱਕ ਵਾਰ ਫੇਰ ਆਰੰਭਿਆ। ਮਹਾਰਾਜਾ ਕਰਮ ਸਿੰਘ ਦੇ ਸਮੇਂ 'ਚ ਗੁਰੂ ਘਰਾਂ ਦੀਆਂ ਇਮਾਰਤਾਂ ਨੇ ਸ਼ਾਨੋ ਸ਼ੌਕਤ ਦੇ ਨਵੇਂ ਆਯਾਮ ਚੁੰਮੇ। ਸਾਰੇ ਗੁਰੂ ਘਰਾਂ ਦੇ ਨਾਮ ਵੱਡੀਆਂ ਵੱਡੀਆਂ ਜਗੀਰਾਂ ਲਵਾਈਆਂ ਗਈਆਂ ਤੇ ਮਹਾਰਾਜਾ ਕਰਮ ਸਿੰਘ ਹੀ ਸਨ ਜਿਨ੍ਹਾਂ ਨੇ ਸਰਕਾਰੀ ਕਾਗਜ਼ਾਂ 'ਚ ਸਰਹੰਦ ਦਾ ਨਾਮ ਬਦਲ ਕੇ ਫਤਿਹਗੜ੍ਹ ਸਾਹਿਬ ਕਰਵਾਇਆ। ਸਿੱਖ ਢਹਿ ਢੇਰੀ ਕੀਤੇ ਸਰਹੰਦ ਸ਼ਹਿਰ ਦੇ ਮਲਬੇ ਨੂੰ ਰੂੜੀ ਦੇ ਢੇਰ ਨਾਲੋਂ ਵੱਧ ਨਹੀਂ ਮੰਨਦੇ ਸਨ ਤੇ ਇਹ ਖੰਡਰ ਅਜਾਈਂ ਥਾਂ ਘੇਰੀ ਪਏ ਸਨ। ਸੋ ਜਦੋਂ ਮਹਾਰਾਜਾ ਮਹਿੰਦਰ ਸਿੰਘ ਪਟਿਆਲਾ ਦੇ ਤਖਤ ਤੇ ਬੈਠੇ, ਉਦੋਂ ਭਾਰਤ ਵਿੱਚ ਅੰਗਰੇਜ਼ਾਂ ਦਾ ਰਾਜ ਸੀ। ਸੋ ਉਹਨਾਂ ਨੇ ਸਰਹੰਦ ਸ਼ਹਿਰ ਦਾ ਮਲਬਾ ਆਪਣੇ ਮਿੱਤਰ ਅੰਗਰੇਜ਼ਾਂ ਦੀ ਕੰਪਨੀ ਨਾਰਥਰਨ ਵੈਸਟਰਨ ਰੇਲਵੇ ਨੂੰ ਵੇਚ ਦਿੱਤਾ ਤੇ ਇਸ ਕੰਪਨੀ ਨੇ ਆਪਣੀਆਂ ਰੇਲਵੇ ਲਾਈਨਾਂ ਵਿਛਾਉਣ ਲਈ ਸੈਂਕੜੇ ਮੀਲਾਂ ਤੱਕ ਇਹਨਾਂ ਇੱਟਾਂ ਨੂੰ ਕੰਮ 'ਚ ਲਿਆ। ਅੱਜ ਵੀ ਇਹ ਇੱਟਾਂ ਉਸ ਇਲਾਕੇ ਦੀ ਰੇਲਵੇ ਲਾਈਨਾਂ ਦੇ ਥੱਲੇ ਮੌਜੂਦ ਹਨ। ਸੋ ਜੇ ਸ਼ੁਰੂ ਤੋਂ ਹੁਣ ਤੱਕ ਗਿਣੀਏ ਤਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਵਾਲੇ ਸਥਾਨਾਂ ਦੀ ਉਸਾਰੀ ਹੁਣ ਤੱਕ ਕੁੱਲ 4 ਵਾਰ ਹੋ ਚੁੱਕੀ ਹੈ। ਪਹਿਲੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ, ਦੂਜੀ ਵਾਰ ਮਿਸਲਾਂ ਦੇ ਸਮੇਂ, ਤੀਜੀ ਵਾਰ ਮਹਾਰਾਜਾ ਕਰਮ ਸਿੰਘ ਦੇ ਸਮੇਂ ਤੇ ਚੌਥੀ ਵਾਰ ਉਸਾਰੀ ਸਨ 1944-45 ਦੇ ਲਾਗੇ ਹੋਈ ਸੀ, ਉਹੀ ਇਮਾਰਤ ਜੋ ਆਪਾਂ ਅੱਜ ਵੇਖਦੇ ਹਾਂ। ਇਸ ਤੋਂ ਇਲਾਵਾ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇੱਕ ਇਤਿਹਾਸਿਕ ਸਰੋਤ ਵਿੱਚ ਇਹ ਵੀ ਜ਼ਿਕਰ ਮਿਲਦਾ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਜਦੋਂ ਵਜ਼ੀਰ ਖਾਨ ਦੀ ਬੇਗਮ ਨੇ ਉਹਦੇ ਮਾੜੇ ਕਰਮਾਂ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰ ਲਈ, ਤਾਂ ਕਪੂਰੇ ਚੌਧਰੀ ਦੇ ਕਹਿਣ ਤੇ ਵਜ਼ੀਰ ਖਾਨ ਨੇ ਉਸ ਸ਼ਹੀਦੀ ਵਾਲੇ ਪਵਿੱਤਰ ਸਥਾਨ ਤੇ ਇੱਕ ਨਿੱਕਾ ਜਿਹਾ ਚਬੂਤਰਾ ਬਣਵਾਇਆ ਸੀ। ਪਰ ਕਿਉਂਕਿ ਇਹ ਜ਼ਿਕਰ ਸਿਰਫ ਇੱਕੋ ਸਰੋਤ ਵਿੱਚ ਮਿਲਦਾ ਹੈ, ਸੋ ਇਹ ਗੱਲ ਮੰਨਣ 'ਚ ਨਹੀਂ ਆਉਂਦੀ। ਪਰ ਫਤਿਹਗੜ੍ਹ ਸਾਹਿਬ ਦਾ ਰੋਚਕ ਤੇ ਹੈਰਾਨੀਜਨਕ ਇਤਿਹਾਸ ਹਜੇ ਇੱਥੇ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਵਾਲੇ ਸਥਾਨ ਸਿੱਖਾਂ ਲਈ ਇਸ ਧਰਤੀ ਦੇ ਸਵਰਗ ਹਨ। ਮਿਸਲਾਂ ਦੇ ਸਮੇਂ ਤੋਂ ਹੀ ਸਿੰਘਾਂ ਨੇ ਇਹਨਾਂ ਸਥਾਨਾਂ ਤੇ ਵੱਡੇ ਵੱਡੇ ਗੁਰੂ ਘਰਾਂ ਦੀਆਂ ਉਸਾਰੀਆਂ ਕਰਵਾ ਦਿੱਤੀਆਂ ਸਨ ਤੇ ਬਾਅਦ ਦੇ ਮਹਾਰਾਜਿਆਂ ਨੇ ਇਹਨਾਂ ਸ਼ਹੀਦੀ ਵਾਲੇ ਪਵਿੱਤਰ ਸਥਾਨਾਂ ਤੇ ਇਹੋ ਜਿਹੇ ਗੁਰੂ ਘਰਾਂ ਦੀਆਂ ਉਸਾਰੀਆਂ ਕਰਵਾਈਆਂ ਕਿ ਵੱਡੇ ਵੱਡੇ ਬਾਦਸ਼ਾਹਾਂ ਦੇ ਮਹਿਲ ਵੀ ਫਿੱਕੇ ਪੈਂਦੇ ਸਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਿੰਘਾਂ ਨੇ ਵੱਡੇ ਵੱਡੇ ਗੁਰੂ ਘਰ ਤਾਂ ਬਣਾ ਦਿੱਤੇ, ਪਰ 1924 ਤੱਕ, ਯਾਨੀ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ 200 ਸਾਲ ਬਾਅਦ ਤੱਕ ਵੀ ਛੋਟੇ ਸਾਹਿਬਜ਼ਾਦਿਆਂ ਨਾਲ ਜੁੜੇ ਕਿਸੇ ਵੀ ਗੁਰੂ ਘਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ ਹੋਇਆ। ਦਰਅਸਲ ਮੈਂ ਥੋੜਾ ਸਮਾਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਮਿਸਲਾਂ ਦੇ ਹੋਰ ਵੱਡੇ ਵੱਡੇ ਸਰਦਾਰਾਂ ਨੇ ਰਲ ਕੇ ਸਭ ਤੋਂ ਪਹਿਲਾਂ ਸ਼ਹੀਦੀ ਵਾਲੇ ਸਥਾਨ ਤੇ ਇੱਕ ਥੜੇ ਦੀ ਉਸਾਰੀ ਕਰਵਾਈ ਸੀ ਤੇ ਉੱਥੇ 5 ਸ਼ਸਤਰ ਸਥਾਪਿਤ ਕੀਤੇ ਸਨ ਤੇ ਫਿਰ ਇਹੀ ਰੀਤ ਅਗਲੇ 200 ਸਾਲਾਂ ਤੱਕ ਛੋਟੇ ਸਾਹਿਬਜ਼ਾਦਿਆਂ ਨਾਲ ਜੁੜੇ ਫਤਿਹਗੜ੍ਹ ਸਾਹਿਬ ਦੇ ਹਰ ਗੁਰੂ ਘਰ 'ਚ ਚੱਲਦੀ ਰਹੀ। ਦਾਅਵੇ ਨਾਲ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਕਿਉਂਕਿ ਇਹ ਉਹ ਸਮਾਂ ਸੀ ਜਦੋਂ ਮਿਸਲਾਂ ਦੇ ਸਰਦਾਰ ਜੰਗਲਾਂ ਬੇਲਿਆਂ 'ਚ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸਨ। ਸਿੱਖ ਕੌਮ ਦੇ ਪਹਿਲੇ ਦੋਵੇਂ ਘੱਲੂਘਾਰੇ ਇਸੇ ਦੌਰ 'ਚ ਹੀ ਹੋਏ ਸਨ। ਸੋ ਹੋ ਸਕਦਾ ਹੈ ਕਿ ਉਸ ਸਮੇਂ ਮੌਕੇ ਤੇ ਸਿੰਘਾਂ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਸਰੂਪ ਮੌਜੂਦ ਹੀ ਨਾ ਹੋਵੇ, ਇਸੇ ਲਈ ਫਿਰ ਸਿੰਘਾਂ ਨੇ ਥੜਾ ਸਾਹਿਬ ਤੇ ਸ਼ਸਤਰ ਸਥਾਪਿਤ ਕੀਤੇ ਹੋਣਗੇ। ਤੇ ਕਿਉਂਕਿ ਇਹ ਰੀਤ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਵਰਗੇ ਵੱਡੇ ਵੱਡੇ ਸੂਰਮਿਆਂ ਨੇ ਚਲਾਈ ਸੀ, ਸੋ ਬਾਅਦ ਵਿੱਚ ਇਹ ਜਿਉਂ ਦੀ ਤਿਉਂ ਹੀ ਚੱਲਦੀ ਰਹੀ। ਤੇ ਫੇਰ ਅੱਗੇ 1924 ਚ ਜਾ ਕੇ ਜਦੋਂ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਤੇ ਫੇਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਹਨਾਂ ਗੁਰੂ ਘਰਾਂ 'ਚ ਹੋਣਾ ਸ਼ੁਰੂ ਹੋਇਆ। ਇਸ ਤੋਂ ਇਲਾਵਾ ਇੱਕ ਹੋਰ ਹੈਰਾਨੀਜਨਕ ਗੱਲ ਇਹ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਲਗਭਗ 200 ਸਾਲ ਬਾਅਦ ਤੱਕ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਸ ਅਲੌਕਿਕ ਸ਼ਹਾਦਤ ਨਾਲ ਜੁੜੀ ਕੋਈ ਵੀ ਯਾਦਗਾਰ ਨਹੀਂ ਸੀ ਮਨਾਈ ਜਾਂਦੀ। ਤੇ ਫਿਰ ਇਤਿਹਾਸ ਵਿੱਚ ਇੱਕ ਗਿਆਨੀ ਠਾਕੁਰ ਸਿੰਘ ਜੀ ਕਰਕੇ ਹੋਏ ਹਨ। ਇਹ ਸਨ 1887 ਦੀ ਗੱਲ ਹੈ, ਜਦੋਂ ਉਹਨਾਂ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਸਾਹਿਬਜ਼ਾਦਿਆਂ ਦੇ ਇਤਿਹਾਸਿਕ ਦਿਵਸ ਮਨਾਏ ਜਾਣੇ ਜ਼ਰੂਰੀ ਹਨ। ਤੇ ਉਸੇ ਸਾਲ ਫਿਰ ਉਹਨਾਂ ਨੇ 11, 12 ਤੇ 13 ਪੋਹ ਦੇ ਦਿਨ ਤੈਅ ਕਰਕੇ ਇੱਕ ਬੜਾ ਹੀ ਵਿਸ਼ਾਲ ਸਮਾਗਮ ਉਲੀਕਿਆ। ਸੋ ਉਦੋਂ ਤੋਂ ਯਾਨੀ ਕਿ 1887 ਤੋਂ ਫਿਰ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਹਫ਼ਤੇ ਮਨਾਏ ਜਾਣ ਦੀ ਰੀਤ ਸ਼ੁਰੂ ਹੋਈ। ਸੋ ਇਹ ਸੀ ਫਤਿਹਗੜ੍ਹ ਸਾਹਿਬ ਨਾਲ ਜੁੜਿਆ ਸਾਡਾ ਕੀਮਤੀ ਇਤਿਹਾਸ। ਵਜ਼ੀਰ ਖਾਨ ਤੇ ਸੁੱਚਾ ਨੰਦ ਤੋਂ ਸਿੰਘਾਂ ਨੇ ਕਿਵੇਂ ਬਦਲਾ ਲਿਆ, ਇਹ ਤੁਸੀਂ ਇਸ ਵੀਡੀਓ ਤੇ ਕਲਿੱਕ ਕਰਕੇ ਵੇਖ ਸਕਦੇ ਹੋ। ਤੇ ਜੇ ਸਾਡੀ ਕਿਤਾਬ ਸਿੱਖ ਰਵਾਇਤਾਂ ਦੀ ਗੁੜ੍ਹਤੀ ਖਰੀਦਣਾ ਚਾਹੋ ਤਾਂ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।